ਜਿਹੜੀ ਗੱਲ ਆਪਾਂ ਕਰਦੇ ਸੀ ਉਸ ਦਿਨ ਬੈਠ ਕੇ, ਬਿਲਕੁਲ ਸੱਚ ਸੀਗੀ। ਹਿਮਾਚਲ ਦੇ ਵਿੱਚ ਜਿਹੜਾ ਬੱਦਲ ਪੜ ਗਏ ਔਰ ਬਾਰਿਸ਼ਾਂ ਜ਼ਿਆਦਾ ਕਰਕੇ ਜਿਹੜਾ ਪਾਣੀ ਦਾ ਫਲੋ ਆਉਣਾ ਹੀ ਆਉਣਾ ਸੀਗਾ।
ਹੂੰ
ਪਰ ਮੈਨੂੰ ਅਫਸੋਸ ਹੈ ਗੱਲ ਦੀ ਆ ਵੀ ਪੰਜਾਬ ਸਰਕਾਰ ਵੱਲੋਂ ਕੀ ਪੁਖਤਾ ਪ੍ਰਬੰਧ ਕੀਤੇ ਗਏ ਪਾਣੀ ਵਾਸਤੇ, ਕੋਈ ਅਲਾਟ ਕੀਤਾ ਗਿਆ?
ਹੂੰ ਹੂੰ
ਪਰ ਕੋਈ ਨਹੀਂ। ਦੇਖੋ, ਬੇੜੀਆਂ ਤੱਕ ਨਹੀਂ ਮੁਹੱਈਆ ਕਰਾਈਆਂ ਗਈਆਂ ਜਿੱਥੇ ਕਿਸਾਨਾਂ ਨੂੰ ਲੋੜ ਸੀ।
ਹੂੰ
ਅਜੇ ਤਾਂ ਪਿਛਲਾ ਸਾਡਾ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਗਿਆ, ਆਉਣ ਵਾਲਾ ਪਾਣੀ ਫਿਰ ਸਾਡੀਆਂ ਮਾਲਕੀਆਂ ਜ਼ਮੀਨਾਂ ਦੇ ਵਿੱਚ।
ਹੂੰ ਉਹ ਕਹਿੰਦੇ ਅਸੀਂ ਦੇਤਾ, ਘਰ ਘਰ ਪਹੁੰਚਾਇਆ ਮੁਆਵਜ਼ਾ।
ਬਿਲਕੁਲ ਨਹੀਂ ਜੀ, ਬਿਲਕੁਲ ਇੱਕ ਰੁਪਈਆ ਵੀ ਪੰਜਾਬ ਸਰਕਾਰ ਨੇ ਨਹੀਂ ਦਿੱਤਾ, ਇੱਕ ਰੁਪਈਆ ਵੀ। ਸੈਂਟਰ ਦਾ ਜਿਹੜਾ ਅਠਾਹਠ ਸੌ ਰੁਪਈਆ ਸਾਨੂੰ ਆਇਆ ਸੀਗਾ, ਤੁਸੀਂ ਤੁਹਾਨੂੰ ਮੈਂ ਸਾਰੀ ਪ੍ਰਪੋਜ਼ਲ ਬਾਰੇ ਜਾਣਕਾਰੀ ਦਿੱਤੀ ਹੈ ਵੀ ਜੋ ਕਾਨੂੰਨ ਬਣਦੇ ਆ ਉਹ ਸਾਰੇ ਸਾਡੇ ਕੋਲ ਹੈਗੇ ਆ, ਪੂਰੀਆਂ ਸਟੇਟਾਂ ਵਾਸਤੇ ਕਾਨੂੰਨ, ਨਾ ਕਿ ਪੰਜਾਬ ਵਾਸਤੇ।
ਹੂੰ ਬਿਲਕੁਲ ਬਿਲਕੁਲ।
ਉਹਦੇ ਵਿੱਚ ਅਠਾਹਠ ਸੌ ਰੁਪਈਆ ਆਇਆ ਸੀਗਾ, ਉਹਦੇ ਵਿੱਚੋਂ ਵੀ ਪੱਚੀ ਪਰਸੈਂਟ ਲੋਕਾਂ ਦਾ ਪੈਸਾ ਗਬਨ ਕੀਤਾ ਗਿਆ ਔਰ ਕਈਆਂ ਵਿਚਾਰੇ ਕਿਸਾਨ ਦੋ ਦੋ ਤਿੰਨ ਤਿੰਨ ਏਕੜ ਵਾਲੇ ਅੱਜ ਵੀ ਰੋਂਦੇ ਫਿਰਦੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ।
ਹੂੰ
ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਸਾਡੇ ਜਿਹੜੇ ਕਿਸਾਨ ਵੀਰ ਨੇ ਕੱਚੀਆਂ ਜ਼ਮੀਨਾਂ ਜਿਨ੍ਹਾਂ ਦੀਆਂ ਤੋੜੀਆਂ ਗਈਆਂ ਜਾਂ ਕੱਚੀਆਂ ਕਾਸ਼ਤ ਕਰਦੇ ਨੇ, ਜਿਹੜਾ ਕਾਸ਼ਤਕਾਰ ਦਾ ਮਤਲਬ ਇਹ ਹੁੰਦਾ ਵੀ ਉਹ ਕਿਸਾਨ ਜ਼ਮੀਨ ਨੂੰ ਵਾਹੁੰਦਾ, ਚਾਹੇ ਕਿਸੇ ਦੀ ਆ, ਚਾਹੇ ਤੁਸੀਂ ਠੇਕੇ ਤੇ ਲੈ ਕੇ ਜ਼ਮੀਨ ਬੀਜਦੇ ਹੋ, ਉਹਨੂੰ ਖਰਾਬੇ ਦਾ ਹੱਕਦਾਰ ਉਹ ਬੀਜਣ ਵਾਲਾ ਹੈ।
ਹੂੰ ਹੂੰ ਬਿਲਕੁਲ, ਜਮਾਬੰਦੀ ਤੇ ਦੋ ਕਾਲਮ ਨੇ, ਇੱਕ ਜ਼ਮੀਨ ਮਾਲਕ ਦਾ, ਇੱਕ ਕਾਸ਼ਤਕਾਰ ਦਾ।
ਬਿਲਕੁਲ, ਜੋ ਦੋ ਕਾਲਮ ਨੇ, ਪਹਿਲੇ ਕਾਲਮ ਦੇ ਵਿੱਚੋਂ ਦਾ ਜੀ ਮਾਲਕ ਦਾ ਨਾਂ, ਦੂਜੇ ਦੇ ਵਿੱਚ ਕਾਸ਼ਤਕਾਰ ਦਾ ਨਾਂ।
ਜੀ, ਹੂੰ
ਮੈਂ ਤਾਂ ਮੀਟਿੰਗਾਂ ਵਿੱਚ ਵੀ ਪੁੱਛਦਾ ਡੀਸੀ ਸਾਹਿਬ ਨੂੰ, ਕਈ ਮੇਰੇ ਸਵਾਲ ਦੇ ਜਵਾਬ ਨਹੀਂ ਦਿੰਦੇ, ਫਿਰ ਉਹਨਾਂ ਕੋਲ ਜਵਾਬ ਹੈ ਨਹੀਂਗੇ।
ਹੂੰ ਹੂੰ
ਭਈ ਮਾਲਕੀ ਦੇ ਵਿੱਚ ਤੁਸੀਂ ਗੌਰਮੈਂਟ ਲਾ ਲਓ, ਮਾਲਕੀ ਖਾਨੇ ਵਿੱਚ ਗੌਰਮੈਂਟ ਦਾ ਨਾਂ ਲਿਖ ਦਿੰਦੇ ਅਸੀਂ, ਕੱਚੀ ਜ਼ਮੀਨ ਜਿਹਨੂੰ ਕਹਿ ਦਿੰਦੇ ਆਮ ਕਿਸਾਨ, ਤੇ ਖਾਨਾ ਕਾਸ਼ਤ ਦੇ ਵਿੱਚ ਜਿਹੜਾ ਬੰਦਾ ਕਾਸ਼ਤ ਕਿਸਾਨ ਕਰਦਾ ਉਹਦਾ ਨਾਂ ਆਉਣਾ ਚਾਹੀਦਾ।
ਹੂੰ ਜੀ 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 ਹੂੰ
ਉੱਥੇ ਇਹਨੇ ਗੌਰਮੈਂਟ ਨੇ ਪਿਛਲੇ ਸਾਲਾਂ ਤੋਂ ਕੀ ਕੀਤਾ ਹੈ, ਉੱਥੇ ਖੁਦ ਕਾਸ਼ਤ ਕਰ ਦਿੱਤੀ। ਕਿਸਾਨਾਂ ਦੀ ਜਿਹੜੀ ਗਿਰਦਾਵਰੀ ਚੱਲਦੀ ਸੀ ਉਹ ਵੀ ਤੋੜਤੀ ਆ ਵੀ ਕਿਸਾਨਾਂ ਨੂੰ ਮੁਆਵਜ਼ਾ ਨਾ ਦੇਣਾ ਪਵੇ।
ਹੂੰ ਹੂੰ
ਅੱਜ ਮੇਰੇ ਕਿਸਾਨ ਬਹੁਤੇ ਜ਼ਿਆਦੇ,
ਇਹ ਸਰਕਾਰਾਂ ਦੀਆਂ ਕਿਸਾਨਾਂ ਪ੍ਰਤੀ ਮਾਰੂ ਨੀਤੀਆਂ ਕਿਉਂ ਨੇ, ਕੀ ਕਾਰਨ ਮੰਨਦੇ ਜੀ?
ਇਹ ਮੈਂ ਤੇ ਸਮਝ ਨਹੀਂ ਆਉਂਦੀ ਕਿਹੜੀ ਨੀਤੀ ਨਾਲ ਸਰਕਾਰਾਂ ਅਸੀਂ ਬਣਾ ਬੈਠੇ ਆ, ਕੀ ਸਾਡੇ ਤੇ ਰਾਜ ਕਰਨੀ ਆ, ਕੀ ਕਰਨੀ ਆ। ਇਹਨਾਂ ਦੇ ਪਲਾਨ ਬੜੇ ਵੱਖਰੇ ਸੀ ਜ਼ਮੀਨਾਂ ਤੇ ਕਬਜ਼ਾ ਕਰਨ ਦੇ।
ਹੂੰ ਜਿਵੇਂ ਕਾਲੇ ਕਾਨੂੰਨ ਆਏ, ਉਹ ਕਾਮਯਾਬ ਨਹੀਂ ਹੋਏ।
ਜਦੋਂ ਕਾਲੇ ਕਾਨੂੰਨ ਹੀ ਲਾ ਲਓ, ਇਹ ਇਹ ਜਿਹੜੇ ਕੈਪਟਨ ਸਰਕਾਰ ਦੇ ਟਾਈਮ ਤੇ ਜਿਹੜੀਆਂ ਪਹਿਲਾਂ ਜ਼ਮੀਨਾਂ ਪੱਕੀਆਂ ਕੀਤੀਆਂ ਗਈਆਂ ਇਹ ਬਾਦਲ ਸਾਹਿਬ ਦੇ ਟਾਈਮ ਤੇ, ਉਹਨਾਂ ਜ਼ਮੀਨਾਂ ਨੂੰ ਤੋੜਿਆ ਗਿਆ।
ਹੂੰ ਜੀ। ਹੂੰ
ਤੋੜ ਕੇ ਔਰ ਸਿਰਫ ਆਰਡਰ ਹਾਈ ਕੋਰਟ ਦੇ ਆਰਡਰ ਸੀਗੇ ਉਹ ਤੋੜਨ ਵਾਸਤੇ ਜ਼ਮੀਨ, ਨਾ ਕਿ ਗਰਦੌਰੀ ਤੋੜਨ ਵਾਸਤੇ।
ਹੂੰ ਹੂੰ
ਇਹਨੇ ਸਰਕਾਰ ਨੇ ਕੀ ਕੀਤਾ, ਨਾਲ ਹੀ ਕਿਸਾਨਾਂ ਦੀ ਜਿਹੜੇ ਗਰਦੌਰੀ ਕਾਸ਼ਤ ਕਰਦੇ ਕਿਸਾਨ ਸੀ ਉਹਨਾਂ ਦੀ ਗਰਦੌਰੀ ਤੋੜ ਦਿੱਤੀ ਗਈ।
ਹੂੰ
ਉਹਨਾਂ ਨੂੰ ਅੱਜ ਪੰਜ ਸੱਤ ਸਾਲ ਹੋ ਗਏ ਆ, ਇੱਕ ਰੁਪਈਆ ਵੀ ਮੁਆਵਜ਼ਾ ਨਹੀਂ ਮਿਲਦਾ ਉਹਨਾਂ ਦਾ। ਦੇਖੋ ਖਰਚਾ ਕਿੰਨਾ ਆਉਂਦਾ ਫਸਲ ਤੇ, ਘੱਟੋ ਘੱਟ ਵੀਹ ਹਜ਼ਾਰ ਰੁਪਈਆ ਖਰਚਾ ਆਉਂਦਾ, ਵੀਹ ਹਜ਼ਾਰ ਬੀਜਣ ਤੇ ਆਉਂਦਾ ਨਾ, ਜਿਹੜੀ ਖਰਾਬ ਹੋ ਜਾਂਦੀ ਤਾਂ ਬਹੁਤ ਜ਼ਿਆਦਾ, ਪਰ ਉਹਨਾਂ ਨੂੰ ਇੱਕ ਰੁਪਈਆ ਵੀ ਨਹੀਂ।
ਹੂੰ ਜ਼ਿਆਦਾ ਆ ਜਾਂਦਾ। ਬਿਲਕੁਲ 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 ਸੱਚ।
ਤੇ ਕਿੱਡੀ ਤਰਾਸ ਗਈ ਆ। ਇੱਕ ਜਿਹੜਾ ਮਿਹਨਤ ਕਰਦਾ ਬੰਦਾ ਨੂੰ ਪੈਸਾ ਹੀ ਨਾ।
ਹੂੰ।